Bhai Gurcharan Singh ji ਜੋ ਕਥਾਵਾਚਕ ਬੀਬੀ ਕੌਲਾਂ ਜੀ ਭਲਾਈ ਕੇਂਦਰ ਪੰਜ ਛੇ ਮਿੰਟ ਲਈ ਆਪ ਜੀ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਸਤਿਗੁਰੂ ਦੀ ਕਿਰਪਾ ਦੇ ਨਾਲ ਰੱਖਣਗੇ। ਉਹਨਾਂ ਨੂੰ ਬੇਨਤੀ ਕਰਦੇ ਹਾਂ ਮਾਈਕ ਤੇ ਆ ਜਾਓ। ਆਓ ਬੜੇ ਪਿਆਰ ਦੇ ਨਾਲ ਭਾਈ ਗੁਰਚਰਨ ਸਿੰਘ ਜੀ ਗੁਰਮੁਖ ਪਿਆਰੇ ਬੀਬੀ ਕੌਲਾਂ ਭਲਾਈ ਕੇਂਦਰ ਜੀ ਦੇ ਕਥਾਵਾਚਕ ਆਪ ਜੀ ਨੂੰ ਥੋੜੇ ਸਮੇਂ ਵਿੱਚ ਪੰਜ ਸੱਤ ਮਿੰਟ ਲਈ ਨਿਹਾਲ ਕਰ ਰਹੇ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ। ਖੇਤ ਜੋ ਮੰਡਿਓ ਸੂਰਮਾ, ਅਬ ਜੂਝਨ ਕੋ ਦਾਉ। ਸੂਰਾ ਸੋ ਪਹਿਚਾਨੀਐ, ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨ ਛਾਡੇ ਖੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨ ਛਾਡੈ ਖੇਤ। ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ, ਪਹਿਲਾ ਪਹਿਲਾ ਮਰਨ ਕਬੂਲ, ਪਹਿਲਾ ਮਰਨ ਕਬੂਲ। ਜੀਵਨ ਕੀ ਛੱਡ ਆਸ, ਜੀਵਨ ਕੀ ਛੱਡ ਆਸ। ਹੋ ਸਭਨਾ ਕੀ ਰੇਣੁਕਾ, ਹੋ ਸਭਨਾ ਕੀ ਰੇਣੁਕਾ। ਤੂੰ ਆਓ ਹਮਾਰੇ ਪਾਸ, ਤੂੰ ਆਓ ਹਮਾਰੇ ਪਾਸ।
ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੂੰ ਆਓ ਹਮਾਰੇ ਪਾਸ। ਛੇ ਪੋਹ ਨੂੰ ਸਤਿਗੁਰੂ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ। ਜਦੋਂ ਪਹਾੜੀ ਰਾਜਿਆਂ ਨੇ ਵੀ ਕਸਮਾਂ ਖਾਧੀਆਂ, ਮੁਗਲਾਂ ਨੇ ਵੀ ਕਸਮਾਂ ਖਾਧੀਆਂ, ਸਤਿਗੁਰੂ ਨੇ ਜਦੋਂ ਕਿਲ੍ਹਾ ਛੱਡਿਆ, ਦਸ ਕੇਵਲ ਪੰਛੀ ਝਾਤ ਕਹਿੰਦੇ ਇਹ ਕਸਮਾਂ ਤੋੜ ਦਿੱਤੀਆਂ ਇਹਨਾਂ ਨੇ। ਮੁਗਲਾਂ ਨੇ ਵੀ ਕਸਮਾਂ ਤੋੜ ਦਿੱਤੀਆਂ, ਪਹਾੜੀ ਰਾਜਿਆਂ ਵੀ ਕਸਮਾਂ ਤੋੜ ਦਿੱਤੀਆਂ, ਪਿੱਛੋਂ ਦੀ ਹੱਲੇ ਬੋਲ ਦਿੱਤੇ, ਕੁਝ ਅੱਗੋਂ ਦੀ ਹੱਲੇ ਬੋਲ ਦਿੱਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਜ਼ਫਰਨਾਮੇ 'ਚ ਗੁਰਮੁਖੋ ਇਹ ਜ਼ਿਕਰ ਕੀਤਾ, ਕਹਿੰਦੇ ਨਾ ਈਮਾ ਪ੍ਰਸਤੀ, ਔਰੰਗਜ਼ੇਬ ਤੇਰਾ ਕੋਈ ਈਮਾਨ ਨਹੀਂ ਹੈਗਾ, ਨਾ ਈਮਾ ਪ੍ਰਸਤੀ, ਨਾ ਉਜਾਏ ਦੀ ਦਾਨ ਸਾਹਿਬ ਸਨਾਸੀ, ਨਾ ਮੁਹੰਮਦ ਜਕੀ, ਤੇਰਾ ਕੋਈ ਈਮਾਨ ਨਹੀਂ, ਤੇਰਾ ਕੋਈ ਧਰਮ ਨਹੀਂ, ਤੇਰਾ ਕੋਈ ਦੀਨ ਨਹੀਂ, ਇੱਥੋਂ ਤੱਕ ਤੈਨੂੰ ਮੁਹੰਮਦ ਸਾਹਿਬ ਵਿੱਚ ਵੀ ਯਕੀਨ ਨਹੀਂ, ਨਾ ਮੁਹੰਮਦ ਜਕੀ, ਤੈਨੂੰ ਮੁਹੰਮਦ ਸਾਹਿਬ ਦੇ ਵਿੱਚ ਵੀ ਯਕੀਨ ਨਹੀਂ ਹੈਗਾ। ਇਹ ਹੱਲਾ ਬੋਲਿਆ ਜੀ, ਸਰਸਾ ਪਾਰ ਕੀਤੀ, ਅਨੇਕਾਂ ਹੀ ਸਿੰਘ ਸਰਸਾ ਦੀ ਭੇਟਾ ਚੜ੍ਹ ਗਏ, ਕਈ ਧਾਰਮਿਕ ਗ੍ਰੰਥ ਗ੍ਰੰਥ ਵੀ ਸਰਸਾ ਦੀ ਭੇਟਾ ਹੋ ਗਏ ਜੀ। ਸਤਿਗੁਰੂ ਜੀ ਕੋਟਲਾ ਨਿਹੰਗ ਪਹੁੰਚੇ ਜੀ। ਇਹ ਨਿਹੰਗ ਖਾਂ ਗੁਰਮੁਖ ਉਹ ਹੋਇਆ, ਇਹਦਾ ਦਾਦਾ ਸ਼ਮਸ਼ ਖਾਂ ਛੇਵੇਂ ਪਾਤਸ਼ਾਹ ਧੰਨ ਧੰਨ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਦਾ ਬਹੁਤ ਸ਼ਰਧਾਲੂ ਸੀ। ਸਤਿਗੁਰ ਦੇ ਚਰਨਾਂ ਤੇ ਅਥਾਹ ਪਿਆਰ, ਅਥਾਹ ਸ਼ਰਧਾ ਸੀ ਸ਼ਮਸ਼ ਖਾਂ ਦੀ। ਇਹਦਾ ਪੁੱਤਰ ਨਰੰਗ ਖਾਂ ਹੋਇਆ, ਅੱਗੋਂ ਇਹਦਾ ਪੁੱਤਰ ਸੀ ਨਿਹੰਗ ਖਾਂ। ਤੇ ਬਾਬਾ ਅਜੀਤ ਸਿੰਘ ਜੀ ਨੂੰ ਭਾਈ ਬੁੱਢਾ ਸਿੰਘ ਨੂੰ ਸੁਨੇਹਾ ਮਿਲਿਆ ਕਿ ਤੁਸੀਂ ਇੱਥੇ ਪਹੁੰਚੋ। ਜਦੋਂ ਬਾਬਾ ਅਜੀਤ ਸਿੰਘ ਆ ਰਹੇ ਨੇ ਗੁਰਮੁਖੋ, ਇਸ ਤੋਂ ਪਹਿਲਾਂ ਭਾਈ ਉਦੋ ਉਦੇ ਸਿੰਘ ਵੀ ਸ਼ਹੀਦੀ ਦਾ ਜਾਮ ਪੀ ਗਏ ਨੇ। ਭਾਈ ਬਚਿੱਤਰ ਸਿੰਘ ਜੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਨੇ। ਇਹ ਭਾਈ ਬਚਿੱਤਰ ਸਿੰਘ ਨੂੰ ਕੋਟਲਾ ਨਿਹੰਗ ਖਾਂ ਲੈ ਆਏ ਬਾਬਾ ਅਜੀਤ ਸਿੰਘ ਜੀ, ਭਾਈ ਬੁੱਢਾ ਸਿੰਘ ਜੀ, ਹੋਰ ਸਿੰਘ। ਸਤਿਗੁਰੂ ਹੁਣ ਗਾਂਹ ਨੂੰ ਜਦੋਂ ਚਾਲੇ ਪਾਉਣ ਲੱਗੇ ਨਾ, ਵੇਖਿਆ ਭਾਈ ਬਚਿੱਤਰ ਸਿੰਘ ਦੀ ਹਾਲਤ ਬਹੁਤ ਗੰਭੀਰ ਹੈ। ਕਹਿੰਦੇ ਭਾਈ ਬਚਿੱਤਰ ਸਿੰਘ ਜੀ ਉੱਥੇ ਹੀ, ਸਤਿਗੁਰੂ ਨੇ ਗਾਂਹ ਚਮਕੌਰ ਦੀ ਗੜੀ ਵੱਲ ਨੂੰ ਚਾਲੇ ਪਾਏ। ਤਾਂ ਅਗਲੇ ਦਿਨ ਇੱਥੇ ਹੀ ਕੋਟਲਾ ਨਿਹੰਗ ਖਾਂ ਨਿਹੰਗਾਂ ਦੇ ਘਰੇ ਹੀ ਭਾਈ ਬਚਿੱਤਰ ਸਿੰਘ ਜੀ, ਜਿਨ੍ਹਾਂ ਨੇ ਖੂਨੀ ਹਾਥੀ ਨਾਲ ਮੁਕਾਬਲਾ ਕੀਤਾ ਸੀ, ਇੱਥੇ ਸਵਾਸ ਤਿਆਗ ਦਿੱਤੇ, ਸ਼ਹੀਦੀ ਦਾ ਜਾਮ ਪੀ ਗਏ।
ਹੁਣ ਸਤਿਗੁਰੂ ਚਮਕੌਰ ਦੀ ਗਲੀ 'ਚ ਪਹੁੰਚੇ ਜਦੋਂ, ਤੇ ਕਹਿੰਦੇ ਸਤਿਗੁਰੂ ਥੋੜਾ ਗੜੀ ਵੱਲ ਵੇਖ ਕੇ ਨਾ ਮੁਸਕਰਾ ਪਏ। ਭਾਈ ਦਇਆ ਸਿੰਘ ਜੀ ਕਹਿੰਦੇ, ਸਤਿਗੁਰੂ ਛੋਟੇ ਸਾਹਿਬਜ਼ਾਦੇ ਵੀ ਵਿਛੜ ਗਏ, ਮਾਤਾ ਗੁਜਰ ਕੌਰ ਜੀ ਵੀ ਵਿਛੜ ਗਏ ਨੇ, ਮਾਤਾਵਾਂ ਵੀ ਵਿਛੜ ਗਈਆਂ, ਤੁਸੀਂ ਮੁਸਕਰਾ ਮੁਸਕਰਾ ਰਹੇ ਹੋ, ਤੁਸੀਂ ਹੱਸ ਰਹੇ ਹੋ। ਸਤਿਗੁਰੂ ਕਹਿੰਦੇ ਜੇ ਵਹੀ ਹੈ। ਮਹਾਰਾਜ ਸਮਝਿਆ ਨਹੀਂ। ਸਤਿਗੁਰੂ ਜੀ ਫਿਰ ਆਖਣ ਲੱਗੇ, ਦਇਆ ਸਿੰਘ ਜੀ ਜੇ ਵਹੀ ਹੈ। ਮਹਾਰਾਜ ਸਮਝਿਆ ਨਹੀਂ। ਸਤਿਗੁਰੂ ਕਹਿੰਦੇ ਜਿਸ ਖਿੱਤੇ ਮੈਂ कहते थे आना जे वही है, कल लूट के जिस जगह से जाना जे वही है, जिस जहां पे बच्चों को कटाना जे वही है, मट्टी कह देती है कि ठिकाना जे वही है। ਅੱਲਾ ਯਾਰ ਖਾਂ ਜੋਗੀ ਨੇ ਗੁਰਮੁਖ ਪਿਆਰ ਤੇ ਲਿਖਿਆ। ਸਤਿਗੁਰ ਨੇ ਮੋਰਚਾ ਬੰਦੀ ਕੀਤੀ। ਹੁਣ ਸਤਿਗੁਰ ਜੀ ਬਾਹੀਆਂ ਤੇ ਸਿੰਘ ਖਿਲਾਰ ਦਿੱਤੇ। ਜੋ ਚਮਕੌਰ ਦੀ ਗੜੀ ਦੇ ਗੇਟ ਤੇ ਗੁਰਮੁਖੋ ਭਾਈ ਮਦਨ ਸਿੰਘ ਜੀ, ਭਾਈ ਕਾਠਾ ਸਿੰਘ ਜੀ, ਇਹਨਾਂ ਦੀ ਡਿਊਟੀ ਗੁਰਮੁਖੋ ਚਮਕੌਰ ਦੀ ਗੜੀ ਦੇ ਗੇਟ ਤੇ ਲੱਗ ਗਈ। ਹੁਣ ਸਤਿਗੁਰੂ ਕੁਝ ਸਿੰਘ ਆਰਾਮ ਦੇ ਵਿੱਚ ਨੇ। ਹੁਣ ਸਤਿਗੁਰੂ ਕਿਸੇ ਸਿੰਘ ਨੂੰ ਗਲ ਦੇ ਨਾਲ ਲਾਉਂਦੇ ਨੇ, ਕਿਸੇ ਦਾ ਮੱਥਾ ਚੁੰਮਦੇ ਨੇ। ਸੋਏ ਹੋਏ ਸ਼ੇਰੋਂ ਕੋ ਗਲੇ ਆਪਣੇ ਲਗਾਇਆ, ਸਤਿਗੁਰੂ ਜੀ ਨੇ ਦਲੇਰੋਂ ਕੋ ਗਲੇ ਆਪਣੇ ਲਗਾਇਆ। ਕਿੱਡਾ ਪਿਆਰ ਗੁਰਮੁਖੋ, ਕੋਈ ਦੁਨੀਆ ਦੇ ਰਹਿਬਰ ਇਹੋ ਜਿਹਾ ਨਹੀਂ ਹੋਇਆ। ਜੇ ਹੋਇਆ ਤਾਂ ਦੱਸ ਦਿਓ। ਕੋਈ ਪੈਗੰਬਰ ਇਹੋ ਜਿਹਾ ਨਹੀਂ ਹੋਇਆ, ਕੋਈ ਪੀਰ ਇਹੋ ਜਿਹਾ ਨਹੀਂ ਹੋਇਆ, ਕੋਈ ਮੁਰਸ਼ਿਦ ਇਹੋ ਜਿਹਾ ਨਹੀਂ ਹੋਇਆ ਜਿਹਨੇ ਆਪਣੀ ਖਲਕਤ ਨਾਲ ਆਪਣੇ ਸਿੱਖਾਂ ਦਾ ਇੰਨਾ ਪ੍ਰੇਮ ਕੀਤਾ ਹੋਵੇ। ਇੱਥੇ ਵੀ ਅੱਲਾ ਯਾਰ ਖਾਂ ਜੋਗੀ ਨੇ ਫਿਰ ਅੱਲਾ ਦੀ ਕਸਮ ਖਾ ਕੇ ਆਖਿਆ, ਕਹਿੰਦੇ ਹਾਸ਼ਾ ਕੋਈ ਮੁਰਸ਼ਿਦ ਮੇਂ ਜੇ ਇਸਾਰ ਨਹੀਂ ਹੈ। ਹਾਸ਼ਾ ਕਹਿੰਦੇ ਕਸਮ ਖਾ ਕੇ ਕਹਿੰਦਾ ਅੱਲਾ ਦੀ, किसी मुर्शिद में जे इसार नहीं है, जे प्यार किसी पीर में ਜਿਨਹਾਰ ਨਹੀਂ ਹੈ। ਕਿਸੇ ਰਹਿਬਰ ਦੇ ਵਿੱਚ, ਕਿਸੇ ਪੀਰ ਦੇ ਵਿੱਚ, ਕਿਸੇ ਔਲੀਏ ਵਿੱਚ, ਕਿਸੇ ਅਵਤਾਰ ਦੇ ਵਿੱਚ ਇਹੋ ਜਿਹਾ ਪਿਆਰ ਨਹੀਂ ਵੇਖਿਆ ਮੈਂ ਕਦੀ। ਹੁਣ ਸਤਿਗੁਰੂ ਟਹਿਲਦੇ ਨੇ, ਸਤਿਗੁਰੂ ਜੀ ਚੌਂਕੜਾ ਮਾਰ ਕੇ ਬੈਠ ਗਏ। ਮਿੱਠੀ ਮਿੱਠੀ ਆਵਾਜ਼, ਸੁਰੀਲੀ ਸੁਰੀਲੀ ਆਵਾਜ਼ ਆ ਰਹੀ। ਕੀ ਜੀ? ਤੂੰ ਹੀ ਤੂੰ ਦੀ ਆਵਾਜ਼ ਆ ਰਹੀ ਹੈ। ਫਿਰ ਵਿੱਚ ਵਿੱਚ ਕੀ ਆ ਰਿਹਾ ਜੀ? ਵਾਹਿਗੁਰੂ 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 ਵਾਹਿਗੁਰੂ। ਸਾਰੀ ਸੰਗਤ ਦਸ ਸਮਾਪਤੀ ਲਾ ਰਿਹਾ ਜੀ।
ਇੱਥੇ ਵੀ ਹਕੀਮ ਮਿਰਜ਼ਾ ਅੱਲਾ ਯਾਰ ਖਾਨ ਜੋਗੀ ਲਿਖਦਾ, ਕੁਛ ਲੇਟ ਗਏ ਖਾਕ ਪੇ ਜੀ ਪੋਸ਼ ਵਿਛਾਕਰ। ਜੀ ਪੋਸ਼ ਕਹਿੰਦੇ ਘੋੜੇ ਦੇ ਕਾਠੀਆਂ ਦੇ ਥੱਲੇ ਜੋ ਕੱਪੜਾ ਹੁੰਦਾ। ਕੁਛ ਲੇਟ ਗਏ ਖਾਕ ਪੇ ਜੀ ਪੋਸ਼ ਵਿਛਾਕਰ, ਪਹਿਰਾ ਲਗੇ ਦੇਨੇ ਕਈ ਤਲਵਾਰ ਉਠਾਕਰ। ਗੋਬਿੰਦ ਵੀ ਸ਼ਾਬਾਸ਼ ਹੁਏ ਖੇਮਾ ਮੇਂ ਜਾਕਰ, ਦੇਖਾ ਤੋ ਵਹੀ ਬੈਠਾ ਹੈ ਗਰਦਨ ਝੁਕਾਕਰ। ਵਾਹਿਗੁਰੂ ਵਾਹਿਗੁਰੂ ਹੈ ਮੂੰਹ ਸੇ ਨਿਕਲਤਾ ਹੈ, ਤੂੰ ਹੀ ਤੂੰ, ਤੂੰ ਹੀ ਤੂੰ ਹੈ ਮੂੰਹ ਸੇ ਨਿਕਲਤਾ। ਬਸ ਇਹੋ ਆਵਾਜ਼ ਆ ਰਹੀ ਮੱਠੀ ਮੱਠੀ ਕੀ ਵਾਹਿਗੁਰੂ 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 ਵਾਹਿਗੁਰੂ। ਅੱਠ ਪੋਹ ਨੂੰ ਫਿਰ ਸਤਿਗੁਰੂ ਨੇ ਜਥੇ ਭੇਜੇ ਜੀ, ਪੰਜ ਪੰਜ ਸਿੰਘਾਂ ਦੇ ਜਥੇ। ਬਾਬਾ ਅਜੀਤ ਸਿੰਘ ਜੀ ਵੀ ਸ਼ਹੀਦੀ ਦੇ ਜਾਮ ਪੀ ਕੇ, ਬਾਬਾ ਜੁਝਾਰ ਸਿੰਘ ਜੀ ਵੀ ਗੁਰਮੁਖੋ, ਜਦੋਂ ਬਾਬਾ ਅਜੀਤ ਸਿੰਘ ਸ਼ਹੀਦ ਹੋ ਗਏ ਨਾ, ਬਾਬਾ ਜੁਝਾਰ ਸਿੰਘ ਜੀ ਵੀ ਆ ਗਏ। ਮਹਾਰਾਜ, ਹੇ ਪਿਤਾ ਜੀ, ਗੁਰਦੇਵ ਪਿਤਾ ਜੀ, ਇਕੱਠੇ ਹੀ ਖੇਡੇ ਸਾਂ, ਇਕੱਠੇ ਹੀ ਗੱਤਕਾ ਸਿੱਖੇ, ਇਕੱਠੇ ਹੀ ਖਾਣਾ, ਇਕੱਠੇ ਹੀ ਪੀਣਾ, ਤੇ ਭਰਾ ਜੀ, ਭਰਾਤਾ ਜੀ ਸ਼ਹੀਦੀ ਦੇ ਜਾਮ ਪਹਿਲਾਂ ਪੀ ਗਏ ਨੇ, ਕਿਰਪਾ ਕਰੋ ਮੈਨੂੰ ਵੀ ਆਗਿਆ ਬਖਸ਼ੋ। ਭਾਈ ਸੇ ਬਿਛੜ ਕਰ ਜੀਣਾ ਨਹੀਂ ਆਤਾ, ਸੋਨਾ ਨਹੀਂ, ਖਾਣਾ ਨਹੀਂ, ਪੀਣਾ ਨਹੀਂ ਭਾਤਾ। ਪਿਤਾ ਜੀ ਮੈਨੂੰ ਵੀ ਆਗਿਆ ਬਖਸ਼ੋ। ਮਹਾਰਾਜ ਕਹਿੰਦੇ ਲੜੇਗਾ? ਉਹ ਲੜਨਾ ਹੁੰਦਾ ਜੁਝਾਰ ਸਿੰਘ? ਮਹਾਰਾਜ ਲੜਨਾ ਨਹੀਂ ਆਤਾ तो मरना तो आता है ना, खुद आगे बढ़कर गला तेग पर धरना तो है आता। ਵਾਹ, ਇੱਥੇ ਦਿਲ ਕਰਦਾ ਅੱਲਾ ਯਾਰ ਖਾਂ ਜੋਗੀ ਤੋਂ ਸਦਕੇ ਜਾਈਏ, ਬਲਿਹਾਰੇ ਜਾਈਏ। ਐਡਾ ਪ੍ਰੇਮ, ਪੰਜ ਵਕਤ ਦਾ ਨਮਾਜ਼ੀ ਸੀ, ਪੰਜ ਵਕਤ ਦਾ ਨਮਾਜ਼ੀ, ਪੰਜੇ ਵਕਤ ਨਮਾਜ਼ ਪੜ੍ਹਨ ਵਾਲਾ ਅੱਲਾ ਯਾਰ ਖਾਂ ਜੋਗੀ। ਪੂਰਾ ਨਾਮ ਸੀ ਹਕੀਮ ਮਿਰਜ਼ਾ ਅੱਲਾ ਯਾਰ ਖਾਂ ਜੋਗੀ। ਕਹਿੰਦੇ ਕੋਈ ਆ ਗਿਆ, ਕਹਿੰਦੇ ਜੋਗੀ ਜੀ ਕਿੱਧਰ ਤੁਰ ਪਏ ਜੇ? ਹੁਣ ਧਿਆਨ ਦਿਓ, ਦਸ ਸਮਾਪਤੀ ਕਰੇ। ਉਹ ਜੋਗੀ ਜੀ ਕਿੱਧਰ ਤੁਰ ਪਏ ਜੇ? ਉਹ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਦੀ ਉਸਤਤ ਕਰਦੇ ਪਏ ਜੇ, ਗੁਰੂ ਘਰ ਦੀ ਵਡਿਆਈ ਕਰਦੇ ਪਏ ਜੇ, ਤੁਹਾਨੂੰ ਮੁਹੰਮਦ ਸਾਹਿਬ ਚਰਨਾਂ 'ਚ ਜਗ੍ਹਾ ਨਹੀਂ ਦੇਣਗੇ। ਗੱਲ ਸੁਣਿਓ। ਕਹਿੰਦੇ ਕੀ ਆਖਿਆ ਹੀ ਭਲਿਆ? ਕਹਿੰਦੇ ਮੈਂ ਆਖਿਆ ਤੁਸੀਂ ਕਿੱਧਰ ਤੁਰ ਪਏ ਜੇ? ਗੁਰੂ ਘਰ ਦੀ ਵਡਿਆਈ, ਗੁਰੂ ਘਰ ਦੇ ਸਾਹਿਬਜ਼ਾਦਿਆਂ ਦੀ ਵਡਿਆਈ, ਸਿੰਘਾਂ ਦੀ ਵਡਿਆਈ, ਤੁਹਾਨੂੰ ਮੁਹੰਮਦ ਸਾਹਿਬ ਚਰਨਾਂ 'ਚ ਜਗ੍ਹਾ ਨਹੀਂ ਦੇਣਗੇ। ਅੱਗੋਂ ਜਵਾਬ ਸੁਣੇ ਪ੍ਰੇਮ ਦੇ ਨਾਲ। ਕਹਿੰਦੇ ਕੀ ਆਖਿਆ, ਮੁਹੰਮਦ ਸਾਹਿਬ ਚਰਨਾਂ, ਚਰਨਾਂ 'ਚ ਜਗ੍ਹਾ ਨਹੀਂ ਦੇਣਗੇ? ਹਾਂ, ਤੁਹਾਨੂੰ ਮੁਹੰਮਦ ਸਾਹਿਬ ਚਰਨਾਂ 'ਚ ਜਗ੍ਹਾ ਨਹੀਂ ਦੇਣਗੇ। ਕਹਿੰਦੇ ਕੋਈ ਗੱਲ ਨਹੀਂ, ਜੇ ਮੁਹੰਮਦ ਸਾਹਿਬ ਚਰਨਾਂ 'ਚ ਜਗ੍ਹਾ ਨਹੀਂ ਦੇਣਗੇ, ਮੈਨੂੰ ਵਿਸ਼ਵਾਸ ਹੈ, ਮੈਨੂੰ ਭਰੋਸਾ ਹੈ ਕਿ ਕਲਗੀਆਂ ਵਾਲਾ ਪ੍ਰੀਤਮ ਮੈਨੂੰ ਆਪਣੇ ਹਿਰਦੇ 'ਚ ਜਗ੍ਹਾ ਦੇਵੇਗਾ। ਗੱਜ ਕੇ ਆਖੋ।
ਜੇ ਮੁਹੰਮਦ ਸਾਹਿਬ ਮੈਨੂੰ ਆਪਣੇ ਚਰਨਾਂ 'ਚ ਜਗ੍ਹਾ ਨਾ ਵੀ ਦੇਣਗੇ, ਪਰ ਮੇਰੇ ਕਲਗੀਆਂ ਵਾਲੇ ਪ੍ਰੀਤਮ ਮੈਨੂੰ ਆਪਣੇ ਹਿਰਦੇ 'ਚ ਜਗ੍ਹਾ ਦੇ ਦੇਣਗੇ। ਇਹ ਹੈ ਪ੍ਰੇਮ। ਜੁਝਾਰ ਸਿੰਘ ਜੀ ਵੀ ਸ਼ਹੀਦੀ ਦਾ ਜਾਮ ਪੀ ਗਏ, ਹੋਰ ਤਿੰਨ ਪਿਆਰੇ ਵੀ ਇੱਥੇ ਸ਼ਹੀਦੀ ਦਾ ਜਾਮ ਪੀ ਗਏ। ਸਤਿਗੁਰੂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਦਾਸ ਸਮਾਪਤੀ ਕਰੇ ਜੀ ਹੁਣ। ਇੱਧਰ ਸਤਿਗੁਰੂ ਰਾਏ ਕਲਾਂ ਪਹੁੰਚੇ ਜਦੋਂ, ਉੱਥੋਂ ਫਿਰ ਨੂਰੇ ਮਾਹੀ ਨੂੰ ਭੇਜਿਆ, ਜਾ ਨੂਰਿਆ ਛੋਟੇ ਲਾਲਾਂ ਦਾ ਪਤਾ ਲੈ ਕੇ ਆ। ਇਹ ਕੇਵਲ ਹਾਜ਼ਰੀ ਹੁੰਦੀ ਗੁਰਮੁਖੋ, ਪੰਜ ਸੱਤ ਮਿੰਟ ਇਤਿਹਾਸ ਨਹੀਂ, ਮਹਾਂਪੁਰਖਾਂ ਦੀ ਚਲੋ ਅਸੀਸਾਂ ਮਹਾਰਾਜ ਬਖਸ਼ਿਸ਼ ਕਰੇ। ਨੂਰੇ ਮਾਹੀ ਨੂੰ ਭੇਜਿਆ, ਦੋ ਰਾਤਾਂ ਰੁਕਿਆ ਸਰਹੰਦ ਜੀ। ਜਦੋਂ ਵਾਪਸ ਆਇਆ ਕਹਿੰਦੇ ਆਪਣੇ ਹੱਥ ਮੁੱਖ ਤੇ ਰੱਖ ਲਏ, ਆਪਣੇ ਹੱਥ ਮੂੰਹ ਤੇ ਰੱਖ ਲਏ, ਰੋਈ ਜਾਵੇ ਰੋਈ ਜਾਵੇ ਰੋਈ ਜਾਵੇ। ਮਹਾਰਾਜ ਕਹਿੰਦੇ ਦੱਸ ਨੂਰੇ ਮੇਰੇ ਲਾਲਾਂ ਨਾਲ ਕੀ ਹੋਇਆ, ਮਾਤਾ ਜੀ ਨਾਲ ਕੀ ਹੋਇਆ, ਦੱਸ ਮੈਨੂੰ। ਕਹਿੰਦਾ ਮਹਾਰਾਜ ਮੈਂ ਨਹੀਂ ਦੱਸ ਸਕਦਾ। ਕਹਿੰਦੇ ਸੱਚ ਦੱਸੀ। ਇੱਥੇ ਵੀ ਸੀਤਲ ਸਾਹਿਬ ਦੇ ਲਾਈਨਾਂ ਨੇ ਗੁਰਮੁਖੋ, ਇਹ ਲਾਈਨਾਂ ਪੜ੍ਹ ਕੇ ਸਮਾਪਤੀ। ਫਿਰ ਸੀਤਲ ਸਾਹਿਬ ਬਹੁਤ ਪ੍ਰੇਮ ਨਾਲ ਲਿਖਦੇ ਨੇ ਇੱਥੇ ਵੀ। ਕਹਿੰਦੇ ਬਾਜਾਂ ਵਾਲੇ ਪ੍ਰੀਤਮ ਨੂਰੇ ਮਾਹੀ ਨੂੰ ਆਖਣ ਲੱਗੇ, ਕਹਿੰਦੇ ਮੈਨੂੰ ਸੱਚੋ ਸੱਚ ਦੱਸੀ, ਕੋਈ ਕਹਿਰ ਨਾ ਕਮਾਈ, ਕੋਈ ਹੰਝੂ ਤਾਂ ਨਾ ਕੇਰੀ, ਕੋਈ ਆਹ ਤਾਂ ਨਾ ਕੱਢੀ। ਉਹ ਨੂਰਿਆ ਮੈਨੂੰ ਸੱਚ ਦੱਸੀ, ਮੈਨੂੰ ਸੱਚੋ ਸੱਚ ਦੱਸੀ, ਕੋਈ ਕਹਿਰ ਨਾ ਕਮਾਈ, ਕੋਈ ਹੰਝੂ ਤਾਂ ਨਾ ਕੱਢੀ, ਕੋਈ ਆਹ ਤੇ ਨਾ ਕੱਢੀ। ਜਦੋਂ ਤੇਸੀ ਨਾਲ ਸੱਟ ਵੱਜੀ ਸੀ ਕਰਾਰੀ, ਉਹ ਕਿਤੇ ਮੇਰੇ ਫਤਿਹ ਨੇ ਚੀਕ ਤਾਂ ਨਾ ਮਾਰੀ। ਜਦੋਂ ਤੇਸੀ ਨਾਲ ਸੱਟ ਵੱਜੀ ਸੀ ਕਰਾਰੀ, ਕਿਤੇ ਮੇਰੇ ਫਤਿਹ ਨੇ ਚੀਕ ਤਾਂ ਨਾ ਮਾਰੀ। ਇਹ ਗੱਲ ਕਹਿਣ ਦਾ ਅੰਦਾਜ਼ ਵੱਖਰਾ ਸੀ, ਜੋ ਉਸ ਵੇਲੇ ਵਜਾਇਆ ਉਹ ਸਾਜ਼ ਵੱਖਰਾ ਸੀ। ਜਦੋਂ ਸਾਰਾ ਹਾਲ ਦੱਸਿਆ ਸਤਿਗੁਰ ਨੇ ਫਿਰ ਕਾਈ ਦੇ ਬੂਟੇ ਨੂੰ ਤੀਰ ਦੀ ਨੋਕ ਨਾਲ ਪੁੱਟ ਕੇ ਤਾਂ ਪੁੱਟਿਆ, ਆਖਿਆ ਅੱਜ ਤੋਂ ਜ਼ੁਲਮ ਰਾਜ ਦੀ ਜੜ ਪੁੱਟੀ ਗਈ। ਜੋ ਮਹਾਂਪੁਰਖਾਂ ਨੇ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਇੱਕੋ ਹੀ ਗੁਰਮੁਖ ਨਿਸ਼ਾਨਾ ਹੁੰਦਾ ਕਿ ਸੰਗਤ ਇਹ ਦਿਨਾਂ 'ਚ ਗੁਰਬਾਣੀ ਨਾਲ ਜੁੜ ਜਾਵੇ, ਸਿੱਖ ਇਤਿਹਾਸ ਨਾਲ ਜੁੜ ਜਾਵੇ। ਸਤਿਗੁਰ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਉਹ ਸ਼ਹੀਦਾਂ ਦੀ ਯਾਦ ਮਨਾ ਰਹੇ ਹੋ ਸਤਿਗੁਰ ਦੀ ਮਿਹਰ ਦੇ ਸਦਕੇ, ਮਹਾਂਪੁਰਖਾਂ ਦੇ ਉਦਮ ਸਦਕੇ। ਤੇ ਸਤਿਗੁਰੂ ਜੀ ਬਖਸ਼ਣ ਯੋਗ ਨੇ, ਸੰਗਤ ਵੀ ਬਖਸ਼ਣ ਯੋਗ ਹੈ। ਜੇ ਬਖਸ਼ਦੇ ਹੋ ਤੇ ਦੋਵੇਂ ਹੱਥ ਜੋੜ ਕੇ ਦਿਓ ਅਸੀਸ। ਪ੍ਰਵਾਨੋ ਫਤਿਹ ਪਿਆਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਇੱਕ ਜਕਾਰਾ, ਸਾਰੀ ਸੰਗਤ ਇੱਕ ਜਕਾਰਾ ਬੁਲਾਓ ਗੱਜ ਕੇ ਬੱਚੇ ਦੀ ਚੜ੍ਹਦੀ ਕਲਾ ਲਈ। ਸੋ ਨਿਹਾਲ। ਬਹੁਤ ਪਿਆਰ ਦੇ ਨਾਲ ਇਹਨਾਂ ਕੋ ਜ਼ਬਾਨੀ ਯਾਦ ਰੱਖਣਾ ਔਰ ਪੰਛੀ ਝਾਤ ਵਿੱਚ ਕਿੰਨੇ ਕਿੰਨੇ ਪਿਆਰੇ ਉਸ ਸਮੇਂ ਦੇ ਦਰਸ਼ਨ ਕਰਵਾਏ ਨੇ।